ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਡਾ ਜੀ ਮੇਜਰ ਸਿੰਘ ਨਾਮ।
ਪਿੰਡ ਕਿਹੜਾ ਜੀ?
ਪਿੰਡ ਬੁੱਟਰ ਕਲਾਂ ਜੀ।
ਕੀ ਮਾਮਲਾ ਬੁੱਟਰ ਜਿਹੜਾ ਤੁਸੀਂ ਅੱਜ ਮੀਡੀਆ ਬੁਲਾਇਆ, ਕੀ ਮਾਮਲਾ ਸਰ?
ਇਹ ਜਨਾਬ, ਸਾਡੀ ਨਾ ਕਾਂਗਰਸ ਦੇ ਟਾਈਮ ਤੇ ਜਿਹੜੀ ਮੌਜੂਦਾ ਸਰਪੰਚਾਣੀ ਗੁਲਜ਼ਾਰ ਸਿੰਘ ਦੇ ਘਰੋਂ, ਉਹਨੇ ਸਾਡੀ ਕਾਟ ਕੱਟ ਦਿੱਤਾ ਕਣਕ ਵਾਲਾ।
ਅੱਛਾ ਜੀ।
ਤੇ ਅਸੀਂ ਬਹੁਤ ਜ਼ਿਆਦਾ ਗਰੀਬ ਬੰਦੇ ਆਂ। ਆਣ ਕੇ ਹਾਲਾਤ ਵੇਖ ਸਕਦੇ ਆ, ਕਿਉਂਕਿ ਮੇਰੇ ਕੋਲ ਲੱਤਾਂ ਤੋਂ ਵੀ ਤੁਰਿਆ ਨਹੀਂ ਗਾ ਜਾਂਦਾ।
ਕੱਟਿਆ ਕਿਉਂ ਤੁਹਾਡਾ? ਕਿਉਂ ਤੁਸੀਂ
ਵੇਖੋ ਜੀ, ਇੱਥੇ ਨਹੀਂ, ਮਾੜਾ ਚੰਗਾ ਕੋਈ ਨਹੀਂ ਬੋਲਿਆ। ਇੱਥੇ ਸਾਡੇ ਛੱਪੜ ਦੀ ਖਲਾਈ ਹੋਣ ਲੱਗੀ ਸੀ। ਅਸੀਂ ਉਹਨਾਂ ਨੂੰ ਇਹੋ ਹੀ ਆਖਿਆ ਸੀ ਵੀ ਸਰਪੰਚਾਣੀ ਜੀ, ਇੱਥੇ ਜਿਹੜਾ ਛੱਪੜ ਤੇ ਅੱਗੇ ਬਹੁਤ ਜ਼ਿਆਦਾ ਡੂੰਘਾ ਵਾ ਤੇ ਇੱਥੇ ਡੂੰਘਾਈ ਨਾ ਕੀਤੀ ਜਾਵੇ, ਇੱਥੇ ਜਿਹੜੀ ਡੂੰਘਾਈ ਨਾ ਕੀਤੀ ਜਾਵੇ, ਇੱਥੋਂ ਆਹ ਗਾਰ ਗੂਰ ਜਿਹੀ ਕੱਢ ਦਿਓ, ਜਿਹੜਾ ਕੱਖ ਕਾਨਿਆਂ ਵਿੱਚੋਂ ਖਿੱਚਿਆ ਜਾਵੇ। ਹਾਂਜੀ। ਜਿੱਥੇ ਉੱਚਾ ਵਾ ਉੱਥੋਂ ਇਹਨੂੰ ਪੱਧਰਾ ਕਰ ਦਿਓ।
ਬਿਲਕੁਲ, ਹਾਂਜੀ।
ਕਿਉਂਕਿ ਜਿਹੜਾ ਡਰੇਨ ਦੇ ਵਿੱਚ ਪਾਣੀ ਜਾ ਸਕੇ। ਇਹਨਾਂ ਨੇ ਆਖਿਆ ਜੀ ਇੱਥੋਂ 30 ਫੁੱਟ ਡੂੰਘਾ ਕਰਨਾ। ਮੈਂ ਇਹਨਾਂ ਨੂੰ ਬੋਲਿਆ ਕਿ ਮੈਂ ਕਿਹਾ ਸਰਪੰਚਾਣੀ ਜੀ, ਇੱਥੇ ਕੋਈ ਗਰੀਬ ਬੰਦਾ, ਸਾਡਾ ਬੱਚਾ ਡਿੱਗ ਪਿਆ, ਕੌਣ ਜ਼ਿੰਮੇਵਾਰ ਹੈ? ਜੇ ਤੁਸੀਂ ਜ਼ਿੰਮੇਵਾਰ ਜੇ, ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਬਿਲਕੁਲ ਤੁਹਾਡੇ ਸਹਿਮਤੀ ਆ। ਕੋਈ ਜੇ ਤੁਸੀਂ ਜ਼ਿੰਮੇਵਾਰੀ ਚੁੱਕਦੇ ਜੇ ਸਾਡੇ ਬੱਚੇ ਦੀ। ਆਂਹਦੀ ਵੀ ਤੁਸੀਂ ਮਤਲਬ ਕਿ ਬੱਚੇ ਜਿਹੜੇ ਤੁਹਾਡੇ ਛੱਪੜ 'ਚ ਖੇਡਦੇ ਆ। ਜਦੋਂ ਸਰਕਾਰ ਬਣਦੀ ਆ, ਉਦੋਂ ਵੇਖੋ ਜੀ ਸਾਡੇ ਨਾਲ ਵਾਅਦਾ ਕੀਤਾ ਜਾਂਦਾ, ਕਿਉਂਕਿ ਗਰੀਬਾਂ ਨੂੰ ਅਸੀਂ 5-5 ਮਰਲੇ ਦੇ, 10-10 ਮਰਲੇ ਦੇ ਪਲਾਟ ਦੇਵਾਂਗੇ। ਸਾਡੀ ਅੱਜ ਤੀਕ ਨਾ ਕਾਂਗਰਸ ਨੇ, ਨਾ ਅੱਜ ਮੌਜੂਦਾ ਸਰਕਾਰ ਜਿਹੜੀ ਆ ਭਗਵੰਤ ਮਾਨ ਸਿੰਘ ਦੀ, ਇਹਨੇ ਸਾਡੀ ਸੁਣਵਾਈ ਨਹੀਂ ਕੋਈ ਵੀ ਕੀਤੀ।
ਮਤਲਬ ਜਦੋਂ ਤੁਸੀਂ ਛੱਪੜ ਦਾ ਵੇਰਵਾ ਪਾਇਆ ਤੇ ਉਸ ਤੋਂ ਬਾਅਦ ਤੁਹਾਡੀ ਕਣਕ ਮਿਲਦੀ, ਪਹਿਲੋਂ ਮਿਲਦੀ ਸੀ?
ਪਹਿਲਾਂ ਮਿਲਦੀ ਸੀ। ਅੱਛਾ। ਪਹਿਲਾਂ ਸਾਨੂੰ ਨੰਬਰ ਤੇ ਜਿਹੜੀ ਆਧਾਰ ਕਾਰਡ ਤੇ ਕਣਕ ਮਿਲਦੀ ਸੀ। ਜਿੱਦਣ ਅਸੀਂ ਛੱਪੜ ਦੀ ਮਾੜੀ ਜਿਹੀ ਗੱਲ ਕੀਤੀ ਆ, ਉਸ ਦਿਨ ਤੋਂ ਸਾਡਾ ਜਿਹੜਾ ਵਾ ਡਿਪੋ ਹੋਲਡਰ ਸਵਰਨ ਸਿੰਘ ਆ, ਉਹਨੇ ਸਾਨੂੰ, ਇਹਨਾਂ ਨੇ ਆ ਕੇ ਉਹਦੇ ਕੋਲੋਂ ਸਾਡੀ ਕਣਕ ਜਿਹੜੀ ਸੀ ਡਿਪੂ ਦੀ ਬੰਦ ਕਰਾਤੀ।
ਤੁਹਾਡੀ ਜਿਹੜੀ ਹੁਣ KYC ਹੋ ਰਹੀ ਆ, ਤੁਹਾਡੀ KYC ਹੋਈ ਆ?
ਨਹੀਂ ਜੀ, ਸਾਨੂੰ ਮੁੜ ਕੇ ਉੱਥੇ ਡਿਪੋ ਹੋਲਡਰ ਨੇ ਜਵਾਬ ਦੇ ਦਿੱਤਾ। ਅੱਛਾ। ਉਹਨੇ ਆਖਿਆ ਜੀ ਤੁਹਾਡੀ ਪਿੱਛੋਂ ਕਣਕ ਜਿਹੜੀ ਆ ਕੱਟੀ ਗਈ ਆ। ਅੱਛਾ। ਤੁਹਾਨੂੰ ਕਣਕ ਨਹੀਂ ਮਿਲੂਗੀ।
ਠੀਕ ਹੈ।
ਅਸੀਂ ਇੱਕ ਦੋ ਵਾਰਾਂ ਗਏ ਆ, ਸਾਨੂੰ ਉਹਨਾਂ ਕੋਲ ਉੱਤਰ ਨਹੀਂ ਦਿੱਤਾ। ਮੈਂ ਇੰਸਪੈਕਟਰ ਸਾਹਿਬ ਕੋਲ ਗਿਆ ਵਾਂ ਤੇ ਉਹਨਾਂ ਨੇ ਦੋ ਵਾਰੀ ਸਾਡੇ ਆਧਾਰ ਕਾਰਡ ਤੋਂ ਚਾਲੂ ਕਰਾਈ ਆ ਤੇ ਆਂਹਦੇ ਤੁਹਾਨੂੰ ਐਤਕਾਂ ਕਣਕ ਆਊਗੀ ਤੁਹਾਡੀ। ਇਹ ਜਿਹੜੇ ਸਰਪੰਚ ਦੇ ਕਰਿੰਦੇ ਸੀ ਅਗਾੜੀ ਮਾੜੇ ਇਹਨਾਂ ਦੇ ਬੰਦੇ, ਇਹਨਾਂ ਨੇ ਉਹਨੂੰ ਜਾ ਕੇ ਇੰਸਪੈਕਟਰ ਨੂੰ ਕਹਿ ਕੇ ਬਾਅਦ ਦੇ ਵਿੱਚ ਕਣਕ ਜਿਹੜੀ ਸੀ ਸਾਡੀ ਫੇਰ ਕਟਾ ਦਿੱਤੀ ਹੈ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਵੀ ਇਹ ਬੰਦਿਆਂ ਨੇ ਜਾ ਕੇ ਕਟਾਈ ਹੈ ਕਣਕ?
ਸਾਨੂੰ ਇਹਨਾਂ ਨੇ ਭੇਜਿਆ ਜੀ, ਸਾਨੂੰ ਨਹੀਂ ਪਤਾ ਵੀ ਇਹਨਾਂ ਕਿਹਨੂੰ ਭੇਜਿਆ ਤੇ ਕਿਹਨੂੰ ਨਹੀਂ ਭੇਜਿਆ। ਅਸੀਂ ਇਸ ਤਰ੍ਹਾਂ ਹੁਣ ਕਿਹਨੂੰ ਕਹਿ ਦਈਏ ਵੀ ਜਦੋਂ ਇੰਚਾਰਜ ਤੇ ਇਹ ਸੀਗੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਆ ਜੀ, ਮਜ਼ਦੂਰ ਬੰਦੇ ਆ, ਮਿਹਨਤ ਵਾਲੇ ਬੰਦੇ ਆ, ਇੱਕ ਬਜ਼ੁਰਗ ਬੰਦਾ ਵਾ, ਇਹ ਮਿਹਨਤ ਨਹੀਂ ਕਰ ਸਕਦਾ, ਵਾਢੀ ਟੋਕੀ ਨਹੀਂ ਕਰ ਸਕਦਾ, ਇਹਨਾਂ ਦੀ ਕਣਕ ਅਸੀਂ ਨਾ ਬੰਦ ਕਰਾਈਏ। ਕਿਉਂ ਅਸੀਂ ਕਿਸੇ ਨੂੰ ਗਾਲ ਕੱਢੀ ਹੋਵੇ, ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ, ਤੇ ਫਿਰ ਤੇ ਸਾਡੀ ਕਣਕ ਕਟਾ ਦਿੰਦੇ, ਕੋਈ ਗੱਲ ਨਹੀਂ। ਜਦੋਂ ਸਾਡੀ ਕਣਕ ਇਹਨਾਂ ਨੇ ਜਾਣ ਬੁੱਝ ਕੇ ਕਟਾਈ ਹੈ।
ਚਲੋ, ਮਿਹਰਬਾਨੀ ਜੀ। ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਹਾਂਜੀ, ਜਸਵਿੰਦਰ ਕੌਰ, ਬੁੱਟਰ।
ਕਿਹੜਾ ਪਿੰਡ ਹੈ?
ਬੁੱਟਰ।
ਆਹ ਮੀਡੀਆ ਬੁਲਾਇਆ ਤੁਸੀਂ ਅੱਜ, ਕੀ ਮਾਮਲਾ ਸਾਰਾ?
ਹਾਂਜੀ, ਸਾਡਾ ਕਾਟ ਕੱਟਿਆ ਜੀ।
ਹਾਂਜੀ?
ਕਾਟ ਕੱਟਿਆ ਸਾਡਾ।
ਕਾਹਦਾ?
ਹਾਂ, ਕਣਕ ਵਾਲਾ।
ਕਿਹਨੇ ਕੱਟਿਆ?
ਇਹਨਾਂ ਆਹ ਛੱਪੜ ਖਲਾਉਣ ਡਿਆ, ਖਾਲੀ ਕਰਨ ਡਿਆ ਸੀ। ਤੇ ਛੱਪੜ ਤੋਂ ਇਹਨਾਂ ਵੀ ਆਖਿਆ ਵੀ ਤੁਸੀਂ ਨਾ ਡੂੰਘਾ ਕਰੋ। ਉਹ ਡੂੰਘਾਈ ਦੇ ਵਿੱਚ ਇਹਨਾਂ ਕਹਿ ਦਿੱਤਾ ਵੀ ਇਹਨਾਂ ਜਰਾ ਕਿਹਾ ਤੇ ਉਹਨੇ ਇੰਨੇ 'ਚ ਸਾਡਾ ਕਾਟ ਕੱਟ ਦਿੱਤਾ।
ਕਿੰਨੇ ਜਣਿਆਂ ਦਾ ਕਾਟ ਕੱਟਿਆ? ਕਿੰਨੇ ਜਣਿਆਂ ਦਾ ਕੱਟਿਆ ਗਿਆ?
ਤਿੰਨ ਤਿੰਨ ਜਣੇ ਸੀ।
ਤੁਹਾਡੇ ਸਾਰੇ ਟੱਬਰ ਦਾ ਹੀ ਕੱਟਿਆ ਗਿਆ?
ਸਾਰੇ ਟੱਬਰ ਦਾ ਹੀ। ਅਸੀਂ ਗਰੀਬ ਬੰਦੇ ਆ।
ਹਾਂ, ਕੀ ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਤੇ ਕਹਿੰਦੇ ਅਸੀਂ ਗਰੀਬਾਂ ਦੇ ਰਖਵਾਲੇ ਆ।
ਹਾਂਜੀ, ਖਾਈਏ ਕਿੱਥੋਂ ਅਸੀਂ? ਤੇ ਸਾਡੀ ਗਰੀਬਾਂ ਦੀ ਸੁਣੋ ਤੇ।
ਕੋਈ ਇਹਦੇ ਵਿੱਚ ਕਿਹਦਾ ਰੋਲ ਆ ਜਿਹਦਾ ਕਾਰਡ ਕੱਟਿਆ ਗਿਆ? ਉਹਦੇ ਵਿੱਚ ਰੋਲ ਕਿਹਦਾ ਵਾ? ਕਿਹਨੇ ਕਟਵਾਇਆ ਤੁਹਾਡਾ ਕਾਰਡ?
ਸਰਪੰਚਾਣੀ ਨੇ।
ਕੀ ਨਾਮ ਉਹਨਾਂ ਦਾ?
ਨਾਂ ਕੀ ਉਹਦਾ ਘਰ ਵਾਲੇ ਦਾ ਨਾਂ ਕੀ ਆ?
ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ ਦੇ ਘਰ ਵਾਲੀ?
ਹਾਂਜੀ, ਹਾਂਜੀ।
ਮੌਜੂਦਾ ਹੈ ਕਿ ਸਾਬਕਾ ਹੈ?
ਨਹੀਂ, ਸਾਬਕਾ।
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 ਕਾਂਗਰਸ।
ਸਬੰਧ ਦੇ ਵਿੱਚ ਬੁੱਟਰ ਸਿਵੀਆਂ ਦੀ ਸਰਪੰਚ ਜੇ ਸਾਡੇ ਚੈਨਲ ਨਾਲ ਰਾਬਤਾ ਕਰਨਾ ਚਾਹੁੰਦੇ ਹੋਣ, ਆਪਣਾ ਪੱਖ ਰੱਖਣਾ ਚਾਹੁੰਦੇ ਹੋਣ, ਤਾਂ ਉਹ ਸਾਡੇ ਚੈਨਲ ਤੋਂ ਨੰਬਰ ਲੈ ਕੇ ਸਾਡੇ ਨਾਲ ਜਿਹੜਾ ਵਾ ਕੰਟੈਕਟ ਜਿਹੜਾ ਉਹ ਕਰ ਸਕਦੇ ਨੇ।